ਕ੍ਰਿਸਚੀਅਨ ਭਾਈਚਾਰਾ ਨਾਰਾਜ਼ ਹੋਇਆ ਧੀਰੇਂਦਰ ਸ਼ਾਸਤਰੀ ਦੇ ਕੋਲੋਂ। ਸੋ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦਰਖਾਸਤ ਲੈ ਕੇ ਪਹੁੰਚੇ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਮੈਂਬਰ, ਜਿੱਥੇ ਉਹਨਾਂ ਕਿਹਾ ਕਿ ਪਿਛਲੇ ਦਿਨੀ ਧੀਰੇਂਦਰ ਸ਼ਾਸਤਰੀ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ। ਇਸੇ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕ੍ਰਿਸਚੀਅਨ ਭਾਈਚਾਰੇ ਦੇ ਵਾਸਤੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ।
ਪਹਿਲਾਂ ਤਾਂ ਸਾਰੇ ਹੀ ਮਸੀਹ ਭਾਈਚਾਰੇ ਨੂੰ ਸਾਡੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਇਸ ਬਾਬਾ ਜੋ ਬਗੇਸ਼ਵਰ ਬਾਬਾ ਆ, ਜੋ ਨਿੱਕੂ ਵਾਲਾ ਬਾਬਾ ਕਿਹਾ ਜਾਂਦਾ ਆ, ਇਹਨੇ ਸਾਡੇ ਇੱਕ ਪਵਿੱਤਰ ਸ਼ਬਦ ਜੋ ਸਾਡਾ ਬਾਈਬਲ ਦੇ ਵਿੱਚ ਹਾਲੇਲੂਇਆ ਸਵਰਗੀ ਭਾਸ਼ਾ ਦਾ ਬਲ ਵਰਡ ਆ, ਉਹਨੂੰ ਇਸੇ ਤੋੜ ਮਰੋੜ ਕੇ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਆ ਤੇ ਮਸੀਹ ਭਾਈਚਾਰੇ ਦੇ ਇਸ ਚੀਜ਼ ਨੂੰ ਬਹੁਤ ਦੁੱਖ ਪ੍ਰਗਟ ਕੀਤਾ ਆ ਕਿ ਇਸ ਬੰਦੇ ਨੇ ਇਹ ਗਲਤ ਕੰਮ ਕੀਤਾ ਆ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ, ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਕੋ, ਸੀਐਮ ਸਾਹਿਬ ਕੋਲ ਵੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜਾ ਬਾਬੇ ਦਾ ਢੋਂਗੀ ਬਾਬਾ ਆਪਣੇ ਆਪ ਨੂੰ ਕਹਾਉਂਦੇ ਆ, ਜਿਹੜੇ ਗਲਤ ਬਾਣਾ ਪਾ ਕੇ ਇਸ ਚੀਜ਼ ਨੂੰ ਕਰਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਮਸੀਹ ਭਾਈਚਾਰੇ ਦੇ ਨਾਲ ਜਿਹੜੇ ਨੇ ਇਹ ਸ਼ਬਦ ਬੋਲੇ ਨੇ ਕਿ ਅਸੀਂ ਮਸੀਹ ਭਾਈਚਾਰੇ ਨੂੰ ਇੱਥੇ ਰਹਿਣ ਨਹੀਂ ਦੇਣਾ, ਅਸੀਂ ਹਾਲੇਲੂਇਆ ਵਾਲਿਆਂ ਨੂੰ ਕੱਢ ਦੇਣਾ, ਤੇ ਇਸ ਨੂੰ ਕਹਿਣਾ ਚਾਹੁੰਦੇ ਆ ਕਿ ਤੂੰ ਜੋ ਮਰਜ਼ੀ ਕਰ ਲਾ, ਹਾਲੇਲੂਇਆ ਵਾਲੇ ਅੱਜ ਇੰਨੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਣਗੇ। ਔਰ ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦਾ ਕਿ ਸਾਰੇ ਸਾਡੇ ਪਾਸਟਰ ਸਾਹਿਬਾਨ, ਖੁਦਾ ਦੇ ਦਾਸ ਸਾਡੇ ਨਾਲ ਅੱਜ ਆਏ ਨੇ ਔਰ ਅਸੀਂ ਇਹ ਮੰਗ ਪੱਤਰ ਡੀਸੀਪੀ ਸਾਹਿਬ ਨੂੰ ਦੇ ਕੇ ਆਏ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਬੰਦੇ ਤੇ, ਬਾਬੇ ਤੇ ਕਾਰਵਾਈ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਅਸੀਂ ਧੰਨਵਾਦ ਕਰਦੇ ਜੀ ਸਭ ਦਾ।
ਜੇ ਨਾ ਕਾਰਵਾਈ ਆ ਕੁਛ ਹੋਇਆ ਤਾਂ ਅੱਗੇ ਅਗਲਾ
ਜੇ ਨਾ ਕਾਰਵਾਈ ਹੋਈ ਤਾਂ ਇਸ ਤੋਂ ਬਾਅਦ ਅਸੀਂ ਹੋਰ ਤੇਜ਼ ਪ੍ਰੋਟੈਸਟ ਕਰਾਂਗੇ ਜੀ ਆਪਣਾ। ਹਰ ਜ਼ਿਲ੍ਹੇ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਅਸੀਂ ਇਹ ਪ੍ਰੋਟੈਸਟ ਕਰਾਂਗੇ ਜੀ। ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਕਦੇ ਵੀ ਬੰਦ ਨਹੀਂ ਹੋਊਗੀ ਜਦ ਤੱਕ ਇਹਦੇ ਤੇ ਉੱਤੇ ਪਰਚਾ ਨਹੀਂ ਹੋਊਗਾ, ਜਦ ਤੱਕ ਇਹ ਸਲਾਖਾਂ ਦੇ ਪਿੱਛੇ ਨਹੀਂ ਜਾਊਗਾ ਇਹ ਬਾਬਾ।
ਬਾਬਾ ਜੋ ਬਹੁਤ ਗਲਤ ਤਰੀਕੇ ਨਾਲ ਪੰਜਾਬ ਦੇ ਜੋ ਐਂਟਰ ਹੋਇਆ ਔਰ ਬਹੁਤ ਗਲਤ ਸ਼ਬਦ ਜੋ ਇਹਨੇ ਬੋਲੇ ਸਾਡੇ ਪਰਮੇਸ਼ਰ ਦੇ ਖਿਲਾਫ, ਸਾਡੇ ਪਵਿੱਤਰ ਬਾਣੀ ਦੇ ਖਿਲਾਫ। ਅਸੀਂ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਪੂਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਆ ਕਿ ਇਹ 'ਤੇ ਜਲਦ ਤੋਂ ਜਲਦ ਐਕਸ਼ਨ ਲਿੱਤਾ ਜਾਵੇ ਤੇ ਇਹਤੇ ਬਣਦੀ ਕਾਰਵਾਈ ਕੀਤੀ ਜਾਵੇ। ਸਭ ਨੂੰ ਜੈ ਮਸੀਹ।
ਜਿ ਜਿਸ ਤਰ੍ਹਾਂ ਪ੍ਰਮੋਟ ਕਰ ਰਿਹਾ, ਕਹਿੰਦੇ ਵੀ ਹਿੰਦੂ ਰਾਸ਼ਟਰ ਬਣਾ ਕੇ ਰਵਾਂਗੇ ਅਸੀਂ, ਕਹਿ ਰਹੇ ਆ।
ਪਰਮੇਸ਼ਵਰ ਕੋਈ ਜਾਤ ਔਰ ਧਰਮ ਬਦਲਣ ਨਹੀਂ ਆਇਆ, ਪਰਮੇਸ਼ਵਰ ਨੇ ਜੀਵਨ ਬਦਲਿਆ ਆ। ਔਰ ਜਿਹੜੇ ਇੱਦਾਂ ਦੇ ਲੋਕ ਨੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਲੋਕਾਂ ਦੇ ਵਿੱਚ ਲੜਾਈ ਝਗੜੇ ਨੂੰ ਪੈਦਾ ਕਰ ਰਹੇ ਨੇ, ਈਰਸ਼ਾ ਨੂੰ ਪੈਦਾ ਕਰ ਰਹੇ ਨੇ ਔਰ ਪੰਜਾਬ ਦਾ, ਦੁਨੀਆ ਭਰ ਦਾ ਮਾਹੌਲ ਖਰਾਬ ਕਰ ਰਹੇ ਨੇ।
ਜਿ ਜਿਸ ਤਰ੍ਹਾਂ ਦੇਖਿਆ ਜਾਵੇ ਵੀ ਸਾਰੇ ਪੰਜਾਬ ਵਿੱਚ ਮ- ਰਲ ਮਿਲ ਕੇ ਰਹਿ ਰਹੇ ਨੇ ਇਸ ਟਾਈਮ ਦੇ ਉੱਤੇ, ਜਿੱਦਾਂ ਇਹਨਾਂ ਭਾਸ਼ਣ ਦੇ ਇੱਕ ਸਪੀਚ ਕਰਕੇ ਮਾਹੌਲ ਖਰਾਬ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬ ਇੱਕ ਇੱਕ ਇੱਦਾਂ ਦਾ ਸਟੇਟ ਆ ਜਿੱਥੇ ਸਾਰੇ ਧਰਮ, ਸਾਰੇ ਲੋਕ ਮਿਲ ਜੁਲ ਕੇ ਰਹਿੰਦੇ ਨੇ ਤੇ ਸਾਡਾ ਪਰਮੇਸ਼ਵਰ ਇਹੀ ਸਿਖਾਉਂਦਾ ਹੈ ਕਿ ਅਸੀਂ ਸਭ ਨਾਲ ਮਿਲ ਜੁਲ ਕੇ ਰਹੀਏ, ਅਮਨ ਸ਼ਾਂਤੀ ਨਾਲ ਰਹੀਏ ਤੇ ਸਭ ਨਾਲ ਇੱਕ ਦੂਜੇ ਨਾਲ ਪ੍ਰੇਮ ਦੇ ਨਾਲ ਰਹੀਏ।